ਮੈਂ ਕਿਹਾ ਬਾਪੂ, ਸਾਡਾ ਵੀ ਬਾਪੂ ਆਈਂ ਨਾਲ ਹੀ ਰਹਿੰਦਾ। ਕਹਿੰਦਾ ਪੁੱਤ, ਉਹਦੇ ਮੈਂ ਤਾਂ ਨਾਲ ਨਹੀਂ ਜਾਇਆ ਗਿਆ, ਮੈਂ ਚਲਿਆ ਜਾਂਦਾ, ਮੈਨੂੰ ਕਹਿੰਦਾ ਪਹਿਲੀ ਗੋਲੀ ਮੇਰੇ ਵੱਜ ਜਾਂਦੀ, ਉਹਦਾ ਕੋਈ ਚੱਕਰ ਨਹੀਂ ਸੀਗਾ।
ਹੂੰ
ਉਹ ਬਾਪੂ ਨੂੰ ਇਸ ਗੱਲ ਦਾ ਵੀ ਗਮੀ ਆ ਵੀ ਉਹਦੇ ਮੈਂ ਨਾਲ ਕਾਹਤੋਂ ਨਹੀਂ ਸੀ। Sidhu ਵਰਗਾ ਪੁੱਤ ਹਰ ਘਰ 'ਚ ਜੰਮਣਾ ਚਾਹੀਦਾ, ਜਿਹੜਾ ਇਹੋ ਜਿਹਾ ਪੁੱਤ ਜਿਹਨੇ ਸਾਰੇ ਅੱਜ ਤੱਕ ਵਰਲਡ ਵਿੱਚ, ਮੈਂ ਤਾਂ ਅੱਗੇ ਕਹਿੰਦਾ ਵੀ ਲੋਕ ਕਹਿੰਦੇ Sidhu ਮਰ ਗਿਆ, ਮੈਂ ਕਹਿੰਦਾ Sidhu ਜਿਉਂਦਾ ਹੋ ਗਿਆ।
ਹੂੰ Sidhu ਨੂੰ ਕਿਵੇਂ ਦੇਖਦੇ ਹੋ ਤੁਸੀਂ?
Sidhu ਦੇਖੋ ਜੀ, Sidhu ਵਰਗਾ ਪੁੱਤ ਹਰ ਘਰ 'ਚ ਜੰਮਣਾ ਚਾਹੀਦਾ, ਜਿਹੜਾ ਇਹੋ ਜਿਹਾ ਪੁੱਤ ਜਿਹਨੇ ਸਾਰੇ ਅੱਜ ਤੱਕ ਵਰਲਡ ਵਿੱਚ, ਮੈਂ ਤਾਂ ਅੱਗੇ ਕਹਿੰਦਾ ਵੀ ਲੋਕ ਕਹਿੰਦੇ Sidhu ਮਰ ਗਿਆ, ਮੈਂ ਕਹਿੰਦਾ Sidhu ਜਿਉਂਦਾ ਹੋ ਗਿਆ।
ਹੂੰ ਹੂੰ
ਜਿੱਦੇ ਦੇ Sidhu ਦੁਨੀਆ ਤੋਂ ਚੜ੍ਹਾਈ ਕੱਢ ਗਿਆ, ਉਹਦੇ ਦੀ ਉਹਦੀ ਉਮਰ ਵੱਧ ਗਈ, ਚਾਹੁਣ ਵਾਲੇ ਵੀ ਅੱਗੇ ਨਾਲੋਂ ਵੀ ਲੱਖਾਂ ਕਰੋੜਾਂ ਅਰਬਾਂ 'ਚ ਹੋ ਗਏ, ਅੱਜ ਹਰ ਰੋਜ਼ ਯਾਦ ਕੀਤਾ ਜਾਂਦਾ।
ਹੂੰ
ਸੋ Sidhu ਵਰਗਾ ਪੁੱਤ ਘਰ ਘਰ ਜੰਮੇ, ਪਰ ਜੋ ਪਰਿਵਾਰ ਦਾ ਦੁੱਖ ਆ, ਮੈਂ ਬਾਪੂ ਜੀ ਕੋਲ ਬੈਠਾ ਉਦੋਂ ਵੀ ਨਾ, ਪਰ ਉਹਨਾਂ ਦੇ ਅੰਦਰ ਦਾ ਦੁੱਖ ਮੈਂ ਮਹਿਸੂਸ ਕਰ ਰਿਹਾ ਸੀ। ਉਹਨਾਂ ਦੇ ਅੰਦਰ ਇੰਨਾ ਕੁ ਜ਼ਿਆਦਾ ਦਰਦ ਆ ਨਾ, ਮੈਂ ਬਿਆਨ ਨਹੀਂ ਕਰ ਸਕਦਾ ਇਹ ਚੀਜ਼ ਨੂੰ। ਭਾਣਾ ਕਹਿਣਾ ਤੇ ਭਾਣਾ ਸਹਿਣਾ, ਫਿਰ ਉਹੀ ਗੱਲ ਆ ਗਈ। ਬਾਪੂ ਜੀ ਅੰਦਰੋਂ ਟੁੱਟ ਗਏ ਪੂਰਾ। ਆਪਦੇ ਪੁੱਤ ਤਾਂ ਪੁੱਤ ਹੀ ਹੁੰਦਾ ਨਾ, ਜਿਹਨੂੰ ਪਾਲ ਕੇ ਐਡਾ ਵੱਡਾ ਕੀਤਾ ਹੋਵੇ।
ਹੂੰ
ਹੁਣ ਸਾਡੇ ਫਾਦਰ ਸਾਹਿਬ ਨੇ, ਤੁਸੀਂ ਹੁਣ ਪਹਿਲਾਂ ਵੀ ਸਾਡੇ ਤਾਇਆ ਜੀ ਆਏ ਸੀ ਇੱਥੇ, ਮਿਲੇ ਸੀ ਉਹਨਾਂ ਨੂੰ, ਇਹ ਦੋਵੇਂ ਭਰਾ ਨੇ ਜਿਵੇਂ ਹਨਾ।
ਹੂੰ
ਤੇ ਉਸੇ ਤਰ੍ਹਾਂ ਉਹਨਾਂ ਬਾਪੂ ਦੀ ਹੁਣ ਮੈਂ ਆਪ ਵੀ ਵਿਰਾਗ ਚ ਆ ਸਕਦਾ, ਜੋ ਮੇਰੇ ਨਾਲ ਬਾਪੂ ਦੇ ਬਚਨ ਹੋਏ ਸੀ। ਉਹ ਕਹਿੰਦੇ ਵੀ ਉਹਦੇ ਬਿਨਾਂ ਤਾਂ ਬਸ ਸਾਡੀ ਜ਼ਿੰਦਗੀ ਹਨੇਰਾ ਹੀ ਆ, ਅਸੀਂ ਜਿਉਂਦਾ ਰਹੇ ਹਾਂ, ਪਰ ਸਾਡੇ ਲਈ ਸਾਨੂੰ ਹਨੇਰ ਹੀ ਦਿੰਦਾ, ਉੱਤੋਂ ਇਨਸਾਫ ਨਹੀਂ ਮਿਲ ਰਿਹਾ, ਉਹ ਹੋਰ ਤੋਂ ਤਰਾਸਦੀ ਵਾਲੀ ਗੱਲ ਆ।
ਹੂੰ ਹੂੰ
ਤੇ ਬਾਪੂ ਜੀ ਨਾਲ ਮੈਂ ਤਕਰੀਬਨ ਅਸੀਂ 30-35 ਮਿੰਟ ਵਿਚਾਰਾਂ ਕੀਤੀਆਂ। ਸਾਡੇ ਬਾਪੂ ਵੀ ਉਵੇਂ ਨਾਲ ਹੀ ਰਹਿੰਦੇ ਨੇ।
ਹੂੰ
ਮੈਂ ਤਾਂ ਚਲੋ 1.25 ਲੱਖ ਵਿਚਰਦਾ, ਅਸੀਂ ਇਕੱਲੇ ਇਕੱਲੇ ਸਵਾ ਸਵਾ ਲੱਖ ਹੀ ਹੁੰਦੇ ਹਾਂ ਸੇਵਾ ਤੇ। ਅਰਸ਼ਦੀਪ ਸਿੰਘ ਨਾਲ ਸਾਡੇ ਬਾਪੂ ਜੀ ਪੱਕਾ ਹੀ ਰਹਿੰਦੇ ਨੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਪੂ, ਸਾਡਾ ਵੀ ਬਾਪੂ ਆਈਂ ਨਾਲ ਹੀ ਰਹਿੰਦਾ। ਕਹਿੰਦਾ ਪੁੱਤ, ਉਹਦੇ ਮੈਂ ਤਾਂ ਨਾਲ ਨਹੀਂ ਜਾਇਆ ਗਿਆ, ਮੈਂ ਚਲਿਆ ਜਾਂਦਾ, ਮੈਨੂੰ ਕਹਿੰਦਾ ਪਹਿਲੀ ਗੋਲੀ ਮੇਰੇ ਵੱਜ ਜਾਂਦੀ, ਉਹਦਾ ਕੋਈ ਚੱਕਰ ਨਹੀਂ ਸੀਗਾ।
ਹੂੰ
ਉਹ ਬਾਪੂ ਨੂੰ ਇਸ ਗੱਲ ਦਾ ਵੀ ਗਮੀ ਆ ਵੀ ਉਹਦੇ ਮੈਂ ਨਾਲ ਕਾਹਤੋਂ ਨਹੀਂ ਸੀ। ਪਰ ਕੋਈ ਗੱਲ ਨਹੀਂ, ਜੰਮਣ ਮਰਨ ਹੁਕਮ ਹੈ, ਭਾਣੇ ਆਵੇ ਜਾਏ, ਕੋਈ ਗੱਲ ਨਹੀਂ। ਪਰ ਸੱਚੇ ਪਾਤਸ਼ਾਹ ਨੇ ਤਾਂ ਪੈਜ ਰੱਖੀ ਆ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅੱਜ ਅਨੇਕਾਂ ਹੀ Sidhu ਨੇ ਸਾਡੇ, ਜਿਹੜੇ ਉਹਨੂੰ ਵੇਖ ਕੇ ਪੱਗ ਨੂੰ ਉਹ ਇਨਸਾਨ ਨੇ ਵਰਲਡ ਵਿੱਚ ਲੈ ਗਿਆ, ਉਹ ਮੰਨਣੀ ਪੈਣੀ ਹੈ ਗੱਲ ਵੀ ਉਹ ਬੰਦੇ ਨੇ ਪੱਗ ਦਾ ਵੀ, ਤੇ ਹੁਣ ਉਹ ਜਿਹੜੀ ਉਹਦੀ ਕਲਮ ਸੀ ਨਾ, ਉਹਦੀ ਕਲਮ ਵੀ ਹੁਣ ਬਹੁਤ ਸੱਚ ਲਿਖਣ ਲੱਗ ਗਈ ਸੀ।
ਹੂੰ ਹੂੰ ਹੂੰ
ਇਹ ਵੀ ਇੱਕ ਕਾਰਨ ਉਹਦਾ ਕਾਰਨ ਬਣ ਗਿਆ ਵੀ ਉਹਨੂੰ ਮਾਰਨਾ ਪੈ ਗਿਆ।
ਹੂੰ
ਉਹਦੀ ਜਿਹੜੀ ਉਹਦਾ SYL ਸੁਣ ਲਿਓ ਤੁਸੀਂ, SYL ਦੇ ਵਿੱਚ ਉਹਨੇ ਬਹੁਤ ਗੱਲਾਂ ਕਲੀਅਰ ਉਹ ਦਿਸ ਰਿਹਾ ਸੀ ਵੀ ਅਸਲ 'ਚ Sidhu ਤਾਂ ਨਾ ਉਹ ਸਿਧਾਂਤ ਮੰਨੀ ਬੈਠਾ ਸੀਗਾ।
ਹੂੰ
ਜਿੰਨਾ ਕਿ ਮੈਂ Sidhu ਨੂੰ ਜਾਣਦਾ ਵਾਂ, ਤੁਸੀਂ ਵੀ ਜਿੰਨੇ Sidhu ਨੂੰ ਸਾਰੀ ਦੁਨੀਆ ਚਾਹੁੰਦੇ ਹੋ ਤੁਸੀਂ, ਪਰ ਤੁਸੀਂ Sidhu ਨੂੰ ਦੇਖਦੇ ਕਿਸ ਅੱਖ ਨਾਲੋਂ? ਮੈਂ ਦੱਸਦਾ, ਮੈਂ Sidhu ਨੂੰ ਇਸ ਅੱਖ ਨਾਲ ਵੇਖਦਾ ਬਈ ਉਹ ਇਨਸਾਨ ਸੀ ਜਿਹੜਾ ਕਹਿੰਦਾ ਸੀ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਨ ਕਾ ਦਓ ਆਓ ਹਮਾਰੇ ਪਾਸ।
ਹੂੰ ਹੂੰ
ਆਪਾਂ ਕਹਿੰਦੇ ਆ ਵੀ ਗੁਰੂ ਸਾਹਿਬ ਬਾਣੀ 'ਚ ਕਹਿੰਦੇ ਆ ਵੀ ਪਹਿਲਾਂ ਮਰਨ ਕਬੂਲ ਕਰ ਲੈ, ਜਿਉਣ ਦੀ ਆਸ ਛੱਡ ਦੇ, ਫੇਰ ਮੇਰੇ ਦਰ ਤੇ ਆਈ। ਤੇ Sidhu ਮਰਨ ਕਬੂਲ ਕਰੀ ਬੈਠਾ ਸੀ, ਉਹ ਉਹਦੇ ਗਾਣੇ ਦੱਸਦੇ ਨੇ।
ਹੂੰ
ਉਹ ਤਾਂ ਆਪਦੇ ਜਾਹੋ ਜਲਾਲ ਨਾਲ ਜਿਉਇਆ ਤੇ ਉਹ ਆਪਦੇ ਜਾਹੋ ਜਲਾਲ ਨਾਲ ਉਹਨੇ ਆਪਦੀ ਜਿਹੋ ਜਿਹੀ ਉਹ ਮੌਤ ਮੰਗਦਾ ਸੀ ਨਾ, ਉਹ ਤਾਂ ਕਹਿੰਦਾ ਸੀ ਮੈਂ ਆਈਂ ਜਾਵਾਂ। ਉਹਦੇ ਗਾਣਿਆਂ ਵਿੱਚ ਇਹੀ ਕੁਛ ਵੇਖਦਾ ਸੀਗਾ ਨਾ। ਉਹ ਕਹਿੰਦਾ ਸੀ ਜਦੋਂ ਗਿਆ ਤੇ ਜਿਹੜੇ ਅਸਲੇ ਨਾਲ ਉਹ 'ਤੇ ਫਾਇਰ ਕੀਤਾ ਗਿਆ, ਉਹ ਅਸਲਾ ਵੀ ਇੰਪੋਰਟ ਹੋਇਆ ਹੋਇਆ ਸੀਗਾ।
ਹੂੰ ਹੂੰ
ਉਹ ਆਪਦੇ ਗਾਣਿਆਂ ਦੇ ਵਿੱਚ ਜ਼ਿਕਰ ਕਰਦਾ ਹੁੰਦਾ ਸੀਗਾ, ਜਿਵੇਂ ਮਸ਼ਹੂਰ ਕਹਿੰਦੇ ਰਸ਼ੀਆ, ਉਹਨੇ ਕਿਹਾ ਵੀ ਸੀ ਨਾ ਇਹ ਗੱਲਾਂ।
ਹੂੰ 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 ਹੂੰ
ਮੈਂ ਤਾਂ ਬਾਪੂ ਨੂੰ ਵੀ ਕਹੀ, ਮੈਂ ਕਿਹਾ ਬਾਪੂ ਸਾਧ ਪੁੱਤ ਸੀਗਾ ਇਹ, ਵੀ ਜਿਹੜੇ ਜਿਹੜੇ ਬਚਨ ਕਰੀ ਗਿਆ ਉਹ ਸਾਰੇ ਪੂਰੇ ਹੋਈ ਜਾਂਦੇ ਨੇ। ਸੋ ਪਰ ਤਰਾਸਦੀ ਆ, ਸਾਡਾ ਐਡਾ ਵੱਡਾ ਚੜ੍ਹਦੀ ਕਲਾ ਵਾਲਾ ਸੂਰਮਾ ਇਸ ਤਰ੍ਹਾਂ ਦੁਨੀਆ ਤੋਂ ਗਿਆ ਅਤੇ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹੋਏ ਉਹਦੇ ਇਨਸਾਫ ਵੀ ਨਹੀਂ ਲੈ ਸਕੇ, ਇਹ ਮਾੜੀ ਗੱਲ ਆ। ਸੋ ਸਰਕਾਰਾਂ ਨੂੰ ਬੇਨਤੀ ਆ, Sidhu ਉਹ ਇਨਸਾਨ ਆ ਜਿਹਨੂੰ ਹਰੇਕ ਘਰ ਦੇ ਵਿੱਚ, ਸਾਡੇ ਪਿੰਡ ਕੀ ਤੁਸੀਂ ਵੇਖੋ, ਭਾਵੇਂ ਕਿਸੇ ਵੀ ਹਿੰਦੂ ਨੇ ਕੋਈ ਮੁਸਲਮਾਨ ਨੇ, ਘਰ ਦੇ ਵਿੱਚ ਉਹਦੇ ਪ੍ਰਸ਼ਾਦਾ ਛਕਣ ਨੂੰ ਜੀਅ ਨਹੀਂ ਕਰਦਾ ਕਿਸੇ ਦਾ, ਜਿੱਦੇ Sidhu ਦੁਨੀਆ ਤੋਂ ਗਿਆ ਏ।
ਹੂੰ ਹੂੰ
ਸੋ ਇਹੀ ਬੇਨਤੀ ਆ, ਆਪਣੇ ਜਿਹੜੇ ਹੋਰ Sidhu ਆ, ਅਸੀਂ ਉਹਨਾਂ ਸਿੱਧੂਆਂ ਨੂੰ ਬਚਾ ਲਈਏ ਤੇ ਜਿਉਂਦਿਆਂ ਦੀ ਕਦਰ ਕਰੀਏ, ਮਰਨ ਪਿੱਛੋਂ ਕੋਈ ਫਾਇਦਾ ਨਹੀਂ। ਹੁਣ ਅੱਜ ਆਪਾਂ ਜਿਉਂਦੇ, ਹੁਣ ਮੈਂ ਬੇਨਤੀਆਂ ਕਰੀ ਜਾਂਦਾ ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ ਨਾ, ਸਾਡੀ ਮੰਨ ਲਓ, ਸਾਡੇ ਜਾਣ ਤੋਂ ਬਾਅਦ 'ਚ ਇਹ ਗੱਲ ਦਾ ਕੋਈ ਫਾਇਦਾ ਨਹੀਂ।
ਹੂੰ
ਜਿਉਂਦਿਆਂ ਦੀ ਗੱਲ ਕਹਿੰਦੇ ਵੀ ਲੋਕ ਹਜੇ ਨਹੀਂ ਹਟਦੇ ਅੜੀਆਂ ਤੋਂ, ਜਿਉਂਦੇ ਦੀ ਕੋਈ ਬਾਤ ਨਹੀਂ ਪੁੱਛਦਾ, ਪਿੱਛੋਂ ਦੀਵੇ ਬਾਲਣ ਮੜੀਆਂ ਤੋਂ। ਜਿਉਂਦੇ ਦੇ ਨਾਲ ਖੜ ਗਏ ਤਾਂ ਵਕਤ ਕੁਝ ਹੋਰ ਹੋਣਾ ਸੀਗਾ। ਜੇ ਉਹ ਜਿਉਂਦਾ ਸੀ, ਜਿਹੜੇ ਕਾਰਜ ਨੂੰ ਉਹ ਤੁਰਿਆ ਸੀ, ਤੁਸੀਂ ਉਦੋਂ ਉਹਦਾ ਸਾਥ ਦਿੰਦੇ ਤਾਂ ਸ਼ਾਇਦ ਅੱਜ ਦਾ ਸਮਾਂ ਹੋਰ ਸੋਹਣਾ ਹੁੰਦਾ।
ਹੂੰ
ਪਰ ਚਲੋ ਵਾਹਿਗੁਰੂ ਬਲ ਬਖਸ਼ੂਗਾ ਉਹਨਾਂ ਦੇ ਪਰਿਵਾਰ ਲਈ, ਸਾਰੇ ਅਰਦਾਸ ਕਰਦੇ ਰਹੋ, ਮਹਾਰਾਜ ਉਹਨਾਂ ਨੂੰ ਇਨਸਾਫ ਵੀ ਦੇਣ ਅਤੇ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਮੇਰੀ ਤਾਂ ਇੱਛਾ ਬੇਬੇ ਬਾਪੂ ਕਿਸੇ ਨਾ ਕਿਸੇ ਗੁਰੂ ਵਾਲੇ ਬਣ ਕੇ ਮਹਾਰਾਜ ਦੇ ਸਰੂਪ ਚ ਆਉਣ, ਤਾਂ ਸਤਿਗੁਰੂ ਜੀ ਦਾ ਫਿਰ ਜਦੋਂ ਜੀਵਨ ਆ, ਜਦੋਂ ਦੇਖਣਗੇ ਵੀ ਸਾਡੇ ਬਾਪੂ ਨੇ ਵੀ ਚਾਰ ਪੁੱਤ ਵਾਰੇ ਆ ਨਾ, ਫਿਰ ਕਿਤੇ ਨਾ ਕਿਤੇ ਆਪਾਂ ਨੂੰ ਚੜ੍ਹਦੀ ਕਲਾ ਦਾ ਹੌਸਲਾ ਜ਼ਰੂਰ ਮਿਲੂਗਾ ਜੀ।
ਹੂੰ।